ਰੁਖਾਲਾ ਮੰਡੀ ਦੇ ਵੀਰੇ ਬਹੁਤ ਸੋਹਣੀ ਬਰਬਰੀ ਹੈ, ਚਿੱਟੀ, ਚਾਰ ਦੰਦ ਬਰਬਰੀ ਆ ਇਹ, ਢਾਈ ਮਹੀਨੇ ਦੇ ਗੱਭਣ ਕਹਿੰਦਾ ਬਾਈ। ਵੀਹ ਹਜ਼ਾਰ ਰੁਪਏ ਰੇਟ ਹੈ ਇਹਦਾ। ਹੋਰ ਵੀ ਬਹੁਤ ਸੋਹਣੀਆਂ ਬਰਬਰੀ ਬੱਕਰੀਆਂ ਆਈਆਂ ਵੀਰੇ, ਦੇਖ ਸਕਦੇ ਹੋ ਤੁਸੀਂ ਮੰਡੀ ਦੀ ਰੌਣਕ। ਚਿੱਟੀਆਂ ਅੱਖਾਂ ਦੀ ਚਿੱਟੀ ਬਰਬਰੀ। ਕੋਨੀ ਪਾਠਾ ਬਾਈ, ਖੀਰੀ ਇਹ ਬਾਈ, ਤੇਰਾਂ ਹਜ਼ਾਰ ਰੁਪਏ ਮੰਗਦਾ ਇਹਦਾ। ਵੱਡੀ ਬਾਡੀ ਦੀ ਬੱਕਰੀ ਹੈ ਵੀਰੇ ਪੂਰੀ, ਬਾਈ ਮੰਗਦਾ ਪੱਚੀ ਹਜ਼ਾਰ ਰੁਪਇਆ, ਗੱਭਣ ਹੈਗੀ ਆ। ਬਰੀਡਰ ਦੇਖ ਸਕਦੇ ਹੋ, ਬਹੁਤ ਚੰਗਾ, ਚਾਲੀ ਹਜ਼ਾਰ ਰੁਪਏ ਮੰਗਦਾ ਬਾਈ।
ਹਾਂ।
ਚਿੱਟੀ ਅੱਖ ਵਾਲੀ ਵੀਰੇ ਖੀਰੀ ਪੱਠ ਬਹੁਤ ਸੋਹਣੀ। ਬਾਕੀ ਵੀਰੇ ਮੰਡੀ ਦੀ ਰੌਣਕ ਦੇਖ ਸਕਦੇ ਹੋ, ਅੱਜ ਬਹੁਤ ਮੰਡੀ ਭਰੀ ਆ ਰੁਖਾਲਾ ਮੰਡੀ। ਹਰ ਬੁੱਧਵਾਰ ਬਹੁਤ ਚੰਗੇ ਨਗ ਆਉਂਦੇ ਆ, ਪਹੁੰਚਿਆ ਕਰੋ ਹਰ ਬੁੱਧਵਾਰ ਸਾਰੇ ਭਰਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੀਰੇ ਹੋਰ ਵੀਡੀਓ ਦੇਖਣ ਲਈ। ਬਹੁਤ ਸੋਹਣੀਆਂ ਬਰਬਰੀਆਂ ਆਉਂਦੀਆਂ ਇੱਥੇ ਰੁਖਾਲਾ ਮੰਡੀ ਤੇ।